ਜਿੱਥੇ ਇੱਕ ਪਾਸੇ ਲਗਾਤਾਰ ਮੀਂਹ ਪੈ ਰਹੇ ਨੇ ਤਾਂ ਦੂਜੇ ਪਾਸੇ ਕਈ ਘਰਾਂ ਦੀਆਂ ਛੱਤਾਂ ਤੱਕ ਡਿੱਗ ਗਈਆਂ ਨੇ, ਜਿੱਥੇ ਕਿ ਅਜਿਹੀ ਖਬਰ ਕਪੂਰਥਲਾ ਜ਼ਿਲ੍ਹੇ ਤੋਂ ਸਾਹਮਣੇ ਆਉਂਦੀ ਹੈ। ਦੱਸਦੇ ਕਿ ਇੱਕ ਘਰ ਦੇ ਵਿੱਚ ਜਿੱਥੇ ਕਿ ਇੱਕ ਮਾਂ ਤੇ ਇੱਕ ਧੀ ਹੀ ਰਹਿੰਦੇ ਸੀ, ਉਹਨਾਂ ਦੇ ਘਰ ਦੇ ਛੱਤ ਡਿੱਗ ਜਾਂਦੀ ਹੈ, ਜਿਸ ਕਾਰਨ ਕਿ ਉਹਨਾਂ ਦੇ ਸਿਰ ਤੋਂ ਹੁਣ ਛੱਤ ਵੀ ਚਲੀ ਗਈ ਹੈ। ਨਾ ਕੇਵਲ ਇੱਥੇ ਛੱਤ ਡਿੱਗਦੀ ਹੈ, ਬਲਕਿ ਘਰ ਵੀ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦਾ ਹੈ, ਜਿੱਥੇ ਕਿ ਹੁਣ ਪੀੜਤ ਮਹਿਲਾ ਦੇ ਵੱਲੋਂ ਰੋਂਦੇ ਹੋਏ, ਭੁੱਬਾਂ ਭਾਰ ਰੋਂਦੇ ਹੋਏ ਮਹਿਲਾ ਦੇ ਵੱਲੋਂ ਗੁਹਾਰ ਲਗਾਈ ਜਾਂਦੀ ਹੈ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦੀ ਮਾਂ ਕਾਫੀ ਬਿਮਾਰ ਰਹਿੰਦੇ ਨੇ, ਜਿਸ ਦੇ ਕਾਰਨ ਉਹ ਚੱਲ ਫਿਰ ਨਹੀਂ ਸਕਦੇ। ਗੁਜ਼ਾਰਾ ਕਰਨ ਦੇ ਲਈ ਉਹ ਦਿਹਾੜੀ ਦੱਪਾ ਕਰਦੇ ਨੇ, ਪਰ ਇਸ ਵੇਲੇ ਘਰ ਦੀ ਹਾਲਤ ਕੁਝ ਅਜਿਹੀ ਹੋ ਗਈ ਹੈ ਕਿ ਹੁਣ ਉਹਨਾਂ ਦੇ ਸਿਰ ਤੇ ਛੱਤ ਵੀ ਨਹੀਂ ਰਹੀ, ਜਿਸ ਕਾਰਨ ਕਿ ਉਹ ਹੁਣ ਬੇਸਹਾਰਾ ਹੋ ਚੁੱਕੇ ਨੇ ਤੇ ਉਹਨਾਂ ਨੇ ਸਹਾਰੇ ਦੇ ਲਈ ਮਦਦ ਦੀ ਗੁਹਾਰ ਲਗਾਈ ਕਿ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਫਿਰ ਸਰਕਾਰ ਜਾਂ ਫਿਰ ਕੋਈ ਸਮਾਜ ਸੇਵੀ ਸੰਸਥਾਵਾਂ ਉਹਨਾਂ ਦੀ ਸਹਾਇਤਾ ਕਰਨ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ ਸਰ।
ਇਹ ਜਿਹੜਾ ਮਕਾਨ ਡਿੱਗਾ ਸੀਗਾ, ਕਿੰਨੇ ਮਕਾਨ ਸੀਗੇ ਟੋਟਲ?
ਸਰ ਜੀ, ਸਾਡੇ ਦੋ ਮਕਾਨ, ਇੱਕ ਬਰਾਂਡਾ ਸੀਗਾ। ਅਸੀਂ ਮਾਵਾਂ ਧੀਆਂ ਰਹਿੰਦੀਆਂ, ਸਾਡਾ ਗੁਜ਼ਾਰਾ ਨਹੀਂ ਹੈ, ਮਿਹਨਤ ਕਰਕੇ ਹੀ ਖਾਂਦੀਆਂ ਸੀਗੀਆਂ। ਹੁਣ ਸਾਡੇ ਵਾਸਤੇ ਰਹਿਣ ਵਾਸਤੇ ਛੱਤ ਵੀ ਹੈ ਨਹੀਂ ਗੀ।
ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੀ ਸਮਾਨ ਦੀ ਭੱਜ ਟੁੱਟ ਹੋ ਗਈ। ਫਿਰ ਮੈਂ ਰੋ ਕੇ ਲੋਕਾਂ ਨੂੰ ਇਕੱਠੇ ਕੀਤਾ, ਉਹਨਾਂ ਨੇ ਮੇਰਾ ਸਮਾਨ ਕਢਾਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਅਸੀਂ ਤਰਪਾਲ ਲਾ ਕੇ ਰਾਤ ਨੂੰ ਅਸੀਂ ਬਾਹਰ ਸੁੱਤੀਆਂ ਰਹੀਆਂ ਜਿੱਦਣ ਮੀਂਹ ਪਿਆ ਆ। ਕੋਟੇ ਸਾਟੇ ਡਿੱਗਦੇ ਰਹੇ। ਮੰਮੀ ਮੇਰੇ ਕੋਲ ਤੁਰ ਫਿਰ ਨਹੀਂ ਹੁੰਦਾ ਹੈਗਾ। ਅਸੀਂ ਕਿਸੇ ਪਾਸੇ ਜਾਣ ਜੋਗੇ ਰਹਿ ਵੀ ਨਹੀਂ ਸਕੇ ਸੀਗੇ।
ਮੰਗ ਕੀ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਨੂੰ ਰਹਿਣ ਵਾਸਤੇ ਛੱਤ ਦਿੱਤੀ ਜਾਵੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਿੰਦਰ ਕੌਰ।
ਇਹ ਕੀ ਲੱਗਦਾ ਜਿਹੜਾ ਮਕਾਨ ਜਿਹੜਾ ਟੁੱਟ ਗਿਆ, ਕੀ ਲੱਗਦਾ ਤੁਹਾਡੇ?
ਇਹ ਸਾਡੀ ਚਾਚੀ ਲੱਗਦੀ ਹੈ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੇ ਇਹਨਾਂ ਨੇ ਕੀ ਕੀ ਢਹਿ ਗਿਆ ਇਹਨਾਂ ਦਾ?
ਨੁਕਸਾਨ ਇਹਨਾਂ ਦਾ ਬਹੁਤ ਹੋਇਆ ਵਾ, ਜਿੱਦਾਂ ਦੋ ਕਮਰੇ ਸੀ, ਬਰਾਂਡਾ ਸੀ, ਰਸੋਈ ਸੀ ਨਾਲ, ਤੇ ਸਾਰੇ ਢੱਠ ਗਏ ਆ।
ਕੋਈ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਮਦਦ ਵਾਸਤੇ ਅੱਗੇ ਆਇਆ ਜਾਂ ਉਹਨਾਂ ਨੂੰ ਪਤਾ ਕਿ ਇਹਨਾਂ ਦਾ ਨੁਕਸਾਨ ਇੰਨਾ ਹੋ ਗਿਆ?
ਨਹੀਂ ਆਇਆ।
ਇੱਥੇ ਕੋਈ ਨਹੀਂ ਆਇਆ ਤੁਹਾਡੇ?
ਕੋਈ ਨਹੀਂ ਆਇਆ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਆ ਵੀ ਚਲੋ ਇਹਨਾਂ ਦਾ ਸਿਰ ਚੁਕਾ ਹੋ ਜਾਵੇ, ਸਰਕਾਰ ਵੱਲੋਂ ਮਦਦ ਕਰ ਦੇਣ ਸਰਕਾਰ ਇਹਨਾਂ ਦੇ, ਚਲੋ ਰਿਹਾਇਸ਼ ਇੱਥੇ ਮਾਵਾਂ ਧੀਆਂ ਦੀ ਹੋ ਜਾਵੇ।